ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੋ ਵੀ ਆਪਣਾ YouTube channel ਦੇਖ ਰਹੇ ਨੇ। ਜਿਨ੍ਹਾਂ ਨੇ ਹਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਲੈਣ। ਹਾਂਜੀ ਬਾਈ, ਇਹ ਗਾਂ ਪਿੰਡ ਆਲੀਕੇ, ਜ਼ਿਲ੍ਹਾ ਮਾਨਸਾ, ਅਮਨਦੀਪ ਕੋਲ ਹੈ। ਦਾ 8 ਤੋਂ 10 ਕੁ ਦਿਨ ਇਹਦੇ ਸੂਣ ਦੇ ਬਾਕੀ ਨੇ। ਪਿਛਲੀ ਵਾਰ ਦਾ ਦੁੱਧ ਰਿਕਾਰਡ ਇਹਨੇ 20 ਪਲੱਸ ਦਿੱਤਾ ਗਾ ਤੇ ਇਸ ਵਾਰ ਵੀ ਉਮੀਦ ਆ ਵੀ ਚੰਗਾ ਦੁੱਧ ਕੱਢੂਗੀ। ਸੋ ਜਿਸ ਵੀ ਵੀਰ ਨੇ ਗਾਂ ਲੈਣੀ ਹੋਵੇ, ਸਕਰੀਨ 'ਤੇ ਉਹਨਾਂ ਦਾ ਨੰਬਰ ਆ, ਉਹਨਾਂ ਨਾਲ ਸੰਪਰਕ ਕਰ ਸਕਦਾ। ਅਮਨਦੀਪ ਸਿੰਘ, ਪਿੰਡ ਆਲੀਕਾ, ਜ਼ਿਲ੍ਹਾ ਮਾਨਸਾ। ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਆਮ ਘਰੇ ਗਾਂ ਗੀ। ਜਿਸ ਵੀਰ ਨੇ ਵੀ ਗਾਂ ਲੈਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਸੀਮਨ ਵੀ ਬਾਈ ਕਹਿੰਦਾ ਚੰਗਾ ਲੱਗਿਆ ਹੋਇਆ ਦੱਸਦਾ ਗਾ ਤੇ ਥੋੜ੍ਹੀ ਡਰਦੀ ਜ਼ਰੂਰ ਹੈਗੀ। ਜਿਹਨੇ ਲੈਣੀ ਆ ਬਾਈ ਗਾਂ, ਉਹ ਬਾਈ ਅਮਨਦੀਪ ਸਿੰਘ ਨਾਲ ਕੰਟੈਕਟ ਕਰ ਸਕਦਾ।